ਪਿਆਰੇ ਦੋਸਤੋ, ਅੱਜ ਮੈਂ ਤੁਹਾਨੂੰ ਕੈਨੇਡਾ ਅਮਰੀਕਾ ਵਿੱਚ ਰਹਿੰਦੇ ਉਹਨਾਂ ਭਾਰਤੀ ਮੂਲ ਦੇ ਲੋਕਾਂ ਬਾਰੇ ਸੁਚੇਤ ਕਰਨਾ ਚਾਹੁੰਦਾ ਜਿਹੜੇ ਗੱਲਬਾਤ ਨੂੰ ਬੜੇ ਲਿਬਰਲ ਜਾਪਦੇ ਨੇ, ਅੱਗੇ ਵਧੂ, ਖੱਬੇ ਪੱਖੀ, ਪਰ ਅੰਦਰੂਨੀ ਤੌਰ ਤੇ ਭਾਰਤ ਸਰਕਾਰ ਦੇ ਪਿੱਠੂਆਂ ਨਾਲੋਂ ਹੋਰ ਵੱਧ ਕੁਝ ਨਹੀਂ। ਦਿਖਾਵੇ ਲਈ ਕਦੇ-ਕਦੇ ਉਹ ਮੋਦੀ ਜਾਂ ਭਾਜਪਾ ਦੀ ਆਲੋਚਨਾ ਤੇ ਕਰ ਦੇਣਗੇ, ਪਰ ਜਦੋਂ ਕੈਨੇਡਾ ਭਾਰਤ ਤਾਲੁਕਾਤ ਦੀ ਗੱਲ ਹੋਵੇ ਤਾਂ ਹਮੇਸ਼ਾ ਉਹਨਾਂ ਨੇ ਭਾਰਤ ਦੇ ਹੱਕ ਵਿੱਚ ਸਟੈਂਡ ਲਿਆ। ਇਸ ਵਾਰ ਵੀ ਅਜਿਹਾ ਹੋਇਆ, ਜਦੋਂ ਮਾਰਕ ਕਾਰਨੀ ਨੇ ਮੋਦੀ ਨੂੰ ਕਲਾਵੇ ਵਿੱਚ ਲਿਆ ਤਾਂ ਇਹਨਾਂ ਲੋਕਾਂ ਨੇ ਬਾਗੀਆਂ ਪਾਈਆਂ, ਵਧਾਈਆਂ ਦਿੱਤੀਆਂ ਕਾਰਨੀ ਨੂੰ ਅਜਿਹਾ ਕਰਨ ਲਈ, ਬੜੀ ਬੇਸ਼ਰਮੀ ਦੇ ਨਾਲ, ਜਾਣਦੇ ਹੋਇਆਂ ਕਿ ਮੋਦੀ ਸਰਕਾਰ ਤੇ ਇਲਜ਼ਾਮ ਨੇ ਕਿ ਉਸਨੇ ਕੈਨੇਡਾ ਵਿੱਚ ਰਹਿੰਦੇ ਇੱਕ ਸਿੱਖ ਕਾਰਕੁਨ ਦਾ ਕਤਲ ਕਰਵਾਇਆ ਔਰ ਜਾਂਚ ਚੱਲ ਰਹੀ ਹੈ, ਉਸ ਦੇ ਬਾਵਜੂਦ ਬਾਗੀਆਂ ਪਾਈਆਂ ਇਹਨਾਂ ਲੋਕਾਂ ਨੇ ਕਿ ਬਹੁਤ ਚੰਗਾ ਹੋਇਆ। ਪੁੱਛਣ ਵਾਲਾ ਹੋਵੇ, ਇਹ ਦੋਗਲਾਪਣ ਕਿਉਂ? ਜਦੋਂ ਟਰੰਪ ਦੀ ਗੱਲ ਹੋਵੇ ਤਾਂ ਬੜਾ ਮੂੰਹ ਪਾੜ ਕੇ ਕਹਿੰਦੇ ਕਿ ਨਸਲਵਾਦੀ ਹੈ। ਅਨੇਕਾਂ ਤੁਹਾਨੂੰ ਮਿਲ ਜਾਣਗੇ ਇਹੋ ਜਿਹੇ ਲੋਕ ਇੱਥੇ ਟਰੰਪ ਦੇ ਖਿਲਾਫ ਬੋਲਣ ਵਾਲੇ, ਟਰੰਪ ਨੂੰ ਨਸਲਵਾਦੀ ਕਹਿਣ ਵਾਲੇ, ਪਰ ਜਦੋਂ ਮੋਦੀ ਦੀ ਗੱਲ ਹੋਵੇ ਤਾਂ ਮੂੰਹ 'ਚ ਘੁਗਣੀਆਂ ਪੈ ਜਾਂਦੀਆਂ। ਇੱਥੇ ਬੈਠੇ ਰੌਲਾ ਪਾ ਰਹੇ ਨੇ ਕਿ ਅਸੀਂ ਅਮਰੀਕਾ ਦਾ ਬਾਈਕਾਟ ਕਰਾਂਗੇ, ਅਮਰੀਕਾ ਨਹੀਂ ਜਾਵਾਂਗੇ। ਜੇ ਹੈ ਨੇ ਮਾਈ ਦੇ ਲਾਲ ਤੇ ਭਾਰਤ ਦਾ ਬਾਈਕਾਟ ਕਰਕੇ ਵਿਖਾਉਣ, ਫਿਰ ਅਸੀਂ ਮੰਨਾਂਗੇ ਕਿ ਸੱਚਮੁੱਚ ਇਹਨਾਂ ਲੋਕਾਂ 'ਚ ਕੋਈ ਜਾਨ ਆ, ਇਹਨਾਂ ਲੋਕਾਂ ਦੇ ਕੋਈ ਅਸੂਲ ਨੇ, ਇਹਨਾਂ ਲੋਕਾਂ ਦੀ ਕੋਈ ਦ੍ਰਿੜਤਾ।